ਗੁਰਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ?
ਪਿੰਡ ਵਈਂ ਪੁਈ, ਖਡੂਰ ਸਾਹਿਬ।
ਹਾਂਜੀ ਭੈਣ ਜੀ, ਤੁਸੀਂ ਬਾਡੀ ਸਰਵਿਸ ਲਿਆ ਤੇ ਉਸ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਮੈਨੂੰ ਪ੍ਰੋਬਲਮ ਸੀ ਕਿ ਇੱਕ ਥਾਇਰਡ ਦੀ ਪ੍ਰੋਬਲਮ ਤੇ ਇੱਕ ਨਾਲ ਬੀਪੀ ਦੀ ਸੀ ਤੇ ਨਾਲ ਕੀ ਮਤਲਬ ਇਹ ਸਾਹ ਚੜ੍ਹਦਾ ਸੀ ਤੇ ਨਾਲ ਕੀ ਦਰਦ ਹੁੰਦਾ ਸੀ, ਸਾਰਾ ਸਰੀਰ ਹੀ ਦੁਖਦਾ ਹੈ।
ਕਿੰਨੇ ਸਾਲਾਂ ਤੋਂ ਇਹ ਪ੍ਰੋਬਲਮਾਂ ਸੀਗੀਆਂ?
2 ਸਾਲ ਤੋਂ।
ਹਾਂਜੀ, ਕਿੰਨੀ ਕੁ ਮੈਡੀਸਨ ਲੈ ਚੁੱਕੇ?
ਬਹੁਤ ਜ਼ਿਆਦਾ ਮੈਡੀਸਨ ਲੈ ਚੁੱਕੇ।
ਤੇ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਸੀ ਤੁਹਾਨੂੰ?
ਡਾਕਟਰਾਂ ਵੱਲੋਂ ਕਿਹਾ ਗਿਆ ਸੀ ਕਿ ਤੁਹਾਨੂੰ ਕੀ ਮਤਲਬ ਨਾਲ ਵੀ ਇਹ ਜਿਹੜੀ ਤੁਸੀਂ ਥਾਇਰਡ ਦੀ ਗੋਲੀ ਖਾਂਦੇ ਜੋ ਨਾ, ਇਹ ਤੁਹਾਨੂੰ ਪੱਕੀ ਲੱਗਣੀ ਆ।
ਤੁਸੀਂ ਹੁਣ ਬਾਡੀ ਸਰਵਿਸ ਲਿਆ, ਹੁਣ ਤੁਸੀਂ ਕੋਈ ਮੈਡੀਸਨ ਲੈ ਰਹੇ?
ਨਹੀਂ, ਹੁਣ ਮੈਡੀਸਨ ਨਹੀਂ ਲੈ ਰਹੇ।
ਕਿੰਨਾ ਚਿਰ ਹੋਇਆ ਬਾਡੀ ਸਰਵਿਸ ਲੈਣ ਨੂੰ?
ਬੋਡੀ ਸਰਵਿਸ ਲਏ ਨੂੰ 2 ਕੁ ਮਹੀਨੇ ਹੋ ਗਏ ਆ।
ਇੱਕ ਪੈਕ ਪੀ ਲਿਆ?
ਹਾਂਜੀ, ਇੱਕ ਪੈਕ ਪੀ ਲਿਆ ਵਾ।
ਤੇ ਦੂਜਾ ਪੈਕ ਪੀ ਰਹੇ ਜੀ?
ਦੂਜਾ ਪੀ ਰਹੇ ਆ।
ਅੱਛਾ, ਜਿਹੜੇ ਤੁਹਾਡੀ ਇਹ ਵੀਡੀਓ ਆ, ਇਹ ਲੱਖਾਂ ਭੈਣ ਭਰਾ ਵੇਖਣਗੇ ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਸੁਨੇਹਾ ਦੇਣਾ ਚਾਹੁੰਦੇ ਵੀ ਮੈਂ ਬਹੁਤ ਠੀਕ ਠਾਕ ਹਾਂ ਇਹਦੇ ਪੀਣ ਨਾਲ, ਤੇ ਸਾਰੇ ਪੀ ਜਿਹੜੇ ਕਿ ਮੇਰੇ ਅੰਦਰ ਠੀਕ ਠਾਕ ਉਹ ਵੀ ਰਹਿਣ ਤੇ ਮੈਂ ਵੀ ਠੀਕ ਠਾਕ ਹਾਂ।